ਆਰੇ ਉਹਨਾਂ ਦੱਸਿਆ ਕਿ ਸਾਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਦੱਸੇ ਹੋਏ ਮਾਰਕ ਤੇ ਚੱਲਣ ਦੀ ਲੋੜ ਹੈ ਅੱਜ ਤਾਂ ਤਨਤਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪ੍ਰਕਾਸ਼ ਪੁਰਬ ਸੰਪੰਨ ਹੋ ਰਿਹਾ ਹੈ। ਅੱਜ ਦਾ ਦਿਨ ਬਹੁਤ ਮਹਾਨ ਦਿਨ ਹੈ। ਅੱਜ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ 1563 ਈਸਵੀ ਵਿੱਚ ਗੋਇੰਦਵਾਲ ਸਾਹਿਬ ਵਿਖੇ ਪਿਤਾ ਰਾਮਦਾਸ ਜੀ ਮਾਤਾ ਭਾਨੀ ਦੀ ਕੁੱਖੋਂ ਅਵਤਾਰਧਾਰਿਆ ਹੈ। ਸਮੂਹ ਸੰਗਤਾਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਹੋਵੇ। ਕਿੰਨੇ ਚੋਗੇ ਸੰਗਤਾਂ ਅੱਜ ਪਵਿੱਤਰ ਸਰੋਵਰ ਦੇ ਵਿੱਚ ਜੀਨੀ ਵੀ ਕਰ ਰਹੀਆਂ ਨੇ ਔਰ ਆ ਆਪਣੇ ਘਰ ਨੂੰ ਜਿਹੜੇ ਕੇਸਰਪਤ ਦੇ ਕਲਿਆ ਜਰਦਾਸ ਇਹ ਉਹ ਸਥਾਨ ਹੈ ਡਿੱਠੇ ਸੱਬੇ ਥਾਵ ਨਹੀਂ ਤੁਜੇ ਆ ਇਹ ਹਰਮੰਦਰ ਸਾਹਿਬ ਦੀ ਉਹ ਸਾਰੀ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਕਰਾਈ ਹੈ ਇਹਦੇ ਚਾਰ ਦਰਵਾਜੇ ਰੱਖੇ ਗਏ ਹਨ ਚਾਰ ਦਰਵਾਜਾ ਮਤਲਬ ਇਹ ਕੋਈ ਜਾਤ ਬਰਾਦਰੀ ਵੀ ਇੱਥੇ ਆ ਸਕਦੀ ਹੈ ਜਾਂ ਆਉਣ ਲਈ ਚਾਰ ਦਰਵਾਜੇ ਆ ਪਰ ਜਾਣ ਲਈ ਇੱਕੋ ਰਸਤਾ ਵਾ ਮਤਲਬ ਪ੍ਰਮਾਤਮਾ ਨੂੰ ਪਾਣਾ ਮੈਂ ਕੋਈ ਵੀ ਧਰਮ ਆ ਕੇ ਇਹਨਾਂ ਪ੍ਰਮਾਤਮਾ ਅੱਡ ਹੈਗਾ ਇੱਕੋ ਰਸਤੇ ਜਾਣਾ ਪੈਣਾ ਸਾਰਿਆਂ ਨੂੰ ਇਹ ਉਹਨਾਂ ਨੇ ਉਪਦੇਸ਼ ਦਿੱਤਾ ਹੈ ਅੰਮ੍ਰਿਤਸਰ ਅੰਮ੍ਰਿਤ ਸਰੋਵਰ ਦੇ ਉਹਨਾਂ ਨੇ ਸਾਰੀ ਕਰਾਈ ਅੰਮ੍ਰਿਤਸਰ ਜਿਹਦਾ ਜੋ ਜਿੱਥੇ ਤੁਸੀਂ ਅੱਜ ਆਏ ਹੋ ਜੋ ਨਕਸ਼ਾ ਦੇਖਿਓ ਇਹ ਗੁਰੂ ਅਰਜਨ ਦੇਵ ਜੀ ਦਾ ਦਿੱਤਾ ਹੋਇਆ ਹੈ ਅੱਜ ਦਾ ਉਹਨਾਂ ਨੇ ਉਹਨਾਂ ਨੂੰ ਬਾਣੀ ਕੇ ਬੋਤਾ ਸ਼ਹੀਦਾਂ ਦੇ ਸਰਤਾਜ ਸ਼ਾਂਤੀ ਦੇ ਪੁੰਜ ਕਹਾ ਜਾਂਦਾ ਹੈ ਉਹਨਾਂ ਅੰਦਰ ਬੜੀ ਆਗਿਆਕਾਰੀ ਪੁੱਤਰ ਸੀਗੇ ਤੇ ਜਿਹੜੇ ਪਿਤਾ ਜੀ ਜੋ ਵੀ ਉਹਨਾਂ ਨੂੰ ਹੁਕਮ ਦਿੰਦੇ ਸੀਗੇ ਉਹ ਸਿਰ ਮੱਥੇ ਪਰਵਾਣ ਕਰਦੇ ਸੀ ਉਹਨਾਂ ਨੇ ਸਾਰੀ ਲੋਕਾਈ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੰਦਨਾ ਕਰਕੇ ਉਹਨਾਂ ਨੂੰ ਇਹ ਕਿਹਾ ਹੈ ਕਿ ਤੁਸੀਂ ਇੰਦੇ ਲੜ ਲੱਗੋ ਪਰਮਾਤਮਾ ਦੀ ਪ੍ਰਾਪਤੀ ਜਿਹੜੀ ਹੈਗੀ ਹੈ ਉਹ ਤੁਹਾਨੂੰ ਹੋਏਗੀ ਇਸ ਲਈ ਅੱਜ ਦਾ ਦਿਨ ਜਿਹੜਾ ਹੈਗਾ ਗੁਰੂ ਅਰਜਨ ਦੇਵ ਜੀ ਦਾ ਅੱਜ ਪ੍ਰਕਾਸ਼ ਪੁਰਬ ਹੈ ਸਮੂਹ ਸੰਗਤਾਂ ਬੜੀ ਸ਼ਰਧਾ ਭਾਵਨਾ ਨਾਲ ਬਿਨਾਰੀਆਂ ਹਨ ਉਹ ਕਹਿੰਦੇ ਜੇ ਆਉਣਾ ਜਦੋਂ ਆਪਾਂ ਹਰਿਮੰਦਰ ਸਾਹਿਬ ਪੈਰ ਧੋ ਕੇ ਅੰਦਰ ਜਾਂਦੇ ਹਾਂ ਤੇ ਪੋੜੀਆਂ ਉੱਤਰ ਕੇ ਜਾਂਦੇ ਹਾਂ ਪੋੜੀਆਂ ਉੱਤਰ ਦਾ ਮਤਲਬ ਇਹ ਹੈ ਆਪਣਾ ਮਨ ਨੀਵਾ ਕਰਕੇ ਆਓ ਜਦੋਂ ਤੁਸੀਂ ਮਨ ਨੀਵਾ ਕਰਕੇ ਆਓਗੇ ਬਰਕਤਾਂ ਤੁਹਾਡੇ ਨਾਲ ਹੋਣਗੀਆਂ ਸਮੂਹ ਸੰਗਤਾਂ ਅੱਜ ਗੁਰੂ ਘਰਾਂ ਵਿੱਚ ਨਤਮਸਤਕ ਹੋ ਰਿਹਾ ਹਨ ਅਤੇ ਗੁਰੂ ਅਰਜਨ ਦੇਵ ਜੀ ਦੀ ਪ੍ਰਕਾਸ਼ਪੁਰਬ ਦੀਆਂ ਸੰਗਤਾਂ ਦੀਆਂ ਮਨਾਰੀਆਂ ਹਨ। ਉਹ ਭਾਈ ਮੇਰਾ ਨਾਮ ਸੁਖਵਿੰਦਰ ਸਿੰਘ ਪਹਿਲਾਂ ਦਾ ਵੈਕੂਲ ਖਾਲਸਾ ਵੈਕੂਲ ਜੀ। ਅਸੀਂ ਭਾਈ ਚੰਡੀਗੜ੍ਹ ਤੋਂ ਆਏ ਜੀ ਜੇਰਪੁਰ ਸ਼ਹਿਰ ਹੁੰਦਾ ਜੀ। ਅੱਜ ਭੰਤਨ ਸ਼੍ਰੀ ਜੀ ਨੂੰ ਨਤਮਸਤਕ। ਹਾਂਜੀ ਹਾਂਜੀ ਹਾਂਜੀ। ਸਾਡਾ ਪਹਿਲਾਂ ਇੱਥੋਂ ਬਾਦਰ ਮੀ ਔਰ ਪਪਾ ਜੀ ਇੱਥੋਂ ਹੀ ਪਾਕਿਸਤਾਨ ਜਾਤਾ ਗਿਆ ਸੀਗਾ ਉਹਦੇ ਚੋਂ ਗਏ ਸੀਗੇ ਤੇ ਕੱਲ ਉਹਨਾਂ ਦੀ ਵਾਪਸੀ ਹੋਈ ਹੈ ਜੀ। ਤੇ ਅੱਜ ਬਾਬਾ ਜੀ ਦੀ ਕਿਰਪਾ ਨਾਲ ਆਪਾਂ ਵੀ ਸੰਗਤ ਲੈ ਕੇ ਪੂਰੇ ਪਰਿਵਾਰ ਤਿੰਨ ਚਾਰ ਪਰਿਵਾਰ ਲੈ ਕੇ ਇੱਥੇ ਅੱਜ ਪਹੁੰਚੇ ਆ ਜੀ ਬ੍ਰੋ ਅਰਜਨ ਦੇ ਮਹਾਰਾਜ ਜੀ ਦਾ ਪ੍ਰਕਾਸ਼ ਪੁਰਾ ਪੰਜੀ ਪਾਸ਼ਾ ਜੀ ਦਾ ਜੀ ਠੀਕ ਹੈ ਬਹੁਤ ਆਨੰਦ ਆ ਰਿਹਾ ਜੀ ਬੱਚੇ ਪੂਰਾ ਸੁੱਖ ਲੈ ਰਹੇ ਮਤਲਬ ਕਿੰਨਾਂ ਸੁੱਖ ਸ਼ਾਂਤੀ ਵਾਸਤੇ ਅਸੀਂ ਅਰਦਾਸ ਕਰਦੇ ਆ ਕਿ ਬਾਬਾ ਜੀ ਹਰ 15 ਦਿਨਾਂ ਅ ਇੱਕ ਮਹੀਨੇ ਬਾਅਦ ਸਾਨੂੰ ਇੱਥੇ ਨਤਮਸਤਕ ਹੋਣ ਦਾ ਮੌਕਾ ਜ਼ਰੂਰ ਦੇਣਾ ਜੀ ਵੀ ਇੰਨਾ ਕਿ ਆਨੰਦ ਮਿਲਦਾ ਇੱਥੇ ਆ ਕੇ ਵੀ ਸਾਰਾ ਕੁਝ ਆਪਣਾ ਪਿੱਛੇ ਦਾ ਜੋ ਕਾਰੋਬਾਰ ਸਿਸਟਮ ਸਾਰਾ ਭੁੱਲ ਜਾਈਦਾ ਤੇ ਇੱਥੇ ਜੋ ਗਈ ਵੀ ਉਹਨਾਂ ਦੇ ਚਰਨਾਂ ਵਿੱਚ ਹੀ ਬਸ ਵੀ ਜੁੜੇ ਰਹਿਣਾ ਦਾ ਮਿਲਦਾ ਲੱਗਦਾ ਕਿ ਬੱਚੇ ਨੂੰ ਇਤਿਹਾਸ ਨਾਲ ਜੋੜਨਾ ਜ਼ਰੂਰੀ ਹੈ ਬਬਾਈ ਜ਼ਰੂਰੀ ਹੈ ਜੀ ਜੇ ਆਪਣੀ ਜੜ ਮਜ਼ਬੂਤ ਰੱਖਣੀ ਹੈ ਜੀ ਤਾਂ ਆਪਾਂ ਨੂੰ ਆਪਣੇ ਇਤਿਹਾਸ ਨਾਲ ਬੱਚੇ ਨੂੰ ਜੋੜ ਕੇ ਰੱਖਣਾ ਜ਼ਰੂਰੀ ਹੈ ਜੀ ਆਪਣੇ ਅਸ਼ੋਕੜ ਨਾਲ ਆਪਣੇ ਜੋ ਇਤਿਹਾਸ ਸਿੱਖ ਇਤਿਹਾਸ ਹੈ ਜੀ ਜੋ ਉਹਨਾਂ ਨਾਲ ਜੋੜ ਕੇ ਰੱਖਣਾ ਜ਼ਰੂਰੀ ਹੈ ਜੀ ਮੇਰਾ ਨਾਮ ਹੈ ਢੀਲਿੰਗ ਕੋਹੜਾ ਮੈਂ ਜ਼ਿਰੂਪੁਰ ਤੋਂ ਆਈ ਹਾਂ ਅੱਜ ਤੁਹਾਨੂੰ ਤੁਹਾਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਮਾਰੇ ਪ੍ਰਕਾਸ਼ ਸ੍ਰੀ ਦਾ ਬਹੁਤ ਸਾਰਾ ਸਤਿ ਸ਼੍ਰੀ ਅਕਾਲ ਕਿਵੇਂ ਦਾ ਲੱਗਦਾ ਮੰਨ ਨੂੰ ਵਾਸਤੂ ਨਹੀਂ ਦਾ ਜੀ ਉਰੇ ਆ ਕੇ ਮਤਲਬ ਬਹੁਤ ਚੰਗਾ ਲੱਗਦਾ ਹੈ ਜਦੋਂ ਉਰੇ ਦਰਬਾਰ ਸਾਹਿਬ ਆਂਦੇ ਤੇ ਦਰਸ਼ਨ ਕਰਦੇ ਆ ਤਾਂ ਬਹੁਤ ਚੰਗਾ ਲੱਗਦਾ ਅੰਦਰ ਤੁਸੀਂ ਇਹ ਗਏ ਸੀ ਜਿਵੇਂ ਕਿ ਨੰਗਰ ਸਾਹਿਬ ਦੀ ਸੇਵਾ ਕੀਤੀ ਹੋਣੀ ਹਾਂਜੀ ਮਤਲਬ ਥੋੜੀ ਬਹੁਤੀ ਸੇਵਾ ਕਰਾਈ ਸੀ ਹਾਂਜੀ ਕਿੰਨਾ ਸਕੂਨ ਮਿਲਦਾ ਜਦੋਂ ਅੰਦਰ ਜਨਨ ਦੀ ਮੰਨ ਨੂੰ ਕਿਵੇਂ ਦਾ ਅਹਿਸਾਸ ਹੁੰਦਾ ਮੰਨ ਨੂੰ ਐਵੇਂ ਲੱਗਦਾ ਜਿਵੇਂ ਤੁਸੀਂ ਸ਼ਹਿਰੋਂ ਤੋਂ ਸਾਰੇ ਪਾਸੇ ਤੋਂ ਛੱਡ ਕੇ ਰੱਬ ਦੇ ਕੋਲ ਮਤਲਬ ਉਹਨਾਂ ਦੇ ਲੈਕ ਕੋਲ ਆ ਗਏ ਹੋ ਗੱਲ ਕਰ ਰਹੇ ਉਹਨਾਂ ਨਾਲ ਸ਼ਹੀਦਾਂ ਦੇ ਸਤਾ ਸ਼੍ਰੀ ਗੁਰੂ ਅਰਜਨ ਦੇਵ ਜੀ ਜੋ ਕਿ ਸਿੱਖਾਂ ਦੇ ਪਹਿਲੇ ਸ਼ਹੀਦ ਗੁਰੂ ਸਨ ਅੱਜ ਉਹਨਾਂ ਦਾ ਪ੍ਰਕਾਸ਼ ਪੁਰਬ ਹੈ ਅਤੇ ਉਹਨਾਂ ਦੇ ਪ੍ਰਕਾਸ਼ ਪੁਰਬ ਮੌਕੇ ਵੱਡੀ ਗਿਤੀ ਵਿੱਚ ਸੰਗਤਾਂ ਸਤਿਗੰਕ ਸ਼੍ਰੀ ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਪਹੁੰਚ ਰਹੀਆਂ ਹਨ ਜੋ ਅੰਦਾਜ਼ਾ ਦਈ ਹੈ ਕਿ ਸੰਗਤਾਂ ਦੇ ਵੱਲੋਂ ਸਤਿਗੰਕ ਸ਼੍ਰੀ ਦਰਬਾਰ ਸਾਹਿਬ ਵਿੱਚ ਮੱਥਾ ਟੇਕ ਕੇ ਗੁਰਬਾਣੀ ਕੀਰਤਨ ਸਰਵਣ ਕੀਤਾ ਜਾ ਰਿਹਾ ਹੈ ਅਤੇ ਸੰਗਤਾਂ ਸਤਿਗੰਕ ਸ਼੍ਰੀ ਦਰਬਾਰ ਸਾਹਿਬ ਦੇ ਪਵਿੱਤਰ ਸਰੋਵਰ ਦੇ ਇਸ਼ਨਾਨ ਵੀ ਕਰ ਰਹੀਆਂ ਹਨ ਇਸੇ ਦੌਰਾਨ ਸਤਿਗੁਰਾਂ ਦੀ ਦਰਬਾਰ ਸਾਹਿਬ ਮੱਥਾ ਟੇਕਣ ਆਏ ਸੰਤਾਂ ਨੇ ਸਾਡੇ ਤਿੰਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਅੱਜ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਗੁਰਪੁਰਬ ਹੈ ਅਤੇ ਆਸ ਦੇ ਦਿਨ ਨੂੰ ਦਰਬਾਰ ਸਾਹਿਬ ਵਿੱਚ ਮੱਥਾ ਟੇਕ ਕੇ ਉਹਨਾਂ ਦੇ ਵੱਲੋਂ ਸਰਬੱਤ ਦੇ ਭਲੇ ਦੀ ਅਰਦਾਸ ਕਰਕੇ ਆਪਣੇ ਆਪ ਨੂੰ ਸੁਭਾਗੈਸ਼ਾਲੀ ਸਮਝਿਆ ਜਾ ਰਿਹਾ ਹੈ ਉਹਨਾਂ ਨੇ ਦੱਸਿਆ ਕਿ ਸਾਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਦੱਸੇ ਹੋਏ ਮਾਰੂ ਤੇ ਚਲੰਦੀ ਲੋੜ ਹੈ ਮੇਰੇ ਵੀ ਤੇ ਕਾਹੀ N'a <laughs> ਜੇ ਤਨਤਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਪ੍ਰਕਾਸ਼ ਪਰਸਪਨ ਅਧਿਉਤ ਹੈ ਅੱਜ ਦਾ ਦਿਨ ਬਹੁਤ ਮਹਾਨ ਦਿਨ ਹੈ ਅੱਜ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ 1563 ਈਸਵੀ ਵਿੱਚ ਗੋਇੰਦਵਾਲ ਸਾਹਿਬ ਵਿਖੇ ਪਿਤਾ ਰਾਮਦਾਸ ਜੀ ਮਾਤਾ ਭਾਨੀ ਦੀ ਕੱਖੋਂ ਅਵਤਾਰ ਧਰਿਆ ਹੈ ਸਮੂਹ ਸੰਗਤਾਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਹੋਵੇ ਕਿੰਨੇ ਚੋਗੇ ਸਮੂਹ ਜਿਹੇ ਸੰਗਤਾਂ ਅੱਜ ਪਵਿੱਤਰ ਸਰੂਪ ਦੀ ਜੀ ਕਰ ਰਹੀਆਂ ਨੇ ਔਰ ਆ ਆਪਣੇ ਘਰੋਂ ਜਿਹੜੀ ਕੇਸਰਪਤ ਦੇ ਪੱਲੇ ਅਰਦਾਸ ਕੀਤੀ ਹੈ ਇਹ ਉਹ ਸਥਾਨ ਹੈ ਡਿੱਠੇ ਸੱਬੇ ਥਾਵ ਨਹੀਂ ਤੁਜੇ ਆ ਇਹ ਹਰਮੰਦਰ ਸਾਹਿਬ ਦੀ ਉਹ ਸਾਰੀ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਕਰਾਈ ਹੈ ਇਹਦੇ ਚਾਰ ਦਰਵਾਜੇ ਰੱਖੇ ਗਏ ਹਨ ਚਾਰ ਦਰਵਾਜਾ ਮਤਲਬ ਹੈ ਕੋਈ ਜਾਤ ਬਰਾਦਰੀ ਵੀ ਇੱਥੇ ਆ ਸਕਦੀ ਹੈ ਜਾਂ ਆਉਣ ਲਈ ਚਾਰ ਦਰਵਾਜੇ ਹੈ ਪਰ ਜਾਣ ਲਈ ਇੱਕੋ ਰਸਤਾ ਵਾ ਮਤਲਬ ਪ੍ਰਮਾਤਮਾ ਨੂੰ ਪਾਣਾ ਮੈਂ ਕੋਈ ਵੀ ਧਰਮ ਆ ਕੇ ਇਹਨਾਂ ਪ੍ਰਮਾਤਮਾ ਅੱਡ ਹੈਗਾ ਇੱਕੋ ਰਸਤੇ ਜਾਣਾ ਪੈਣਾ ਸਾਰਿਆਂ ਨੂੰ ਇਹ ਉਹਨਾਂ ਨੇ ਉਪਦੇਸ਼ ਦਿੱਤਾ ਹੈ ਅੰਮ੍ਰਿਤਸਰ ਅੰਮ੍ਰਿਤ ਸਰੋਵਰ ਦੇ ਉਹਨਾਂ ਨੇ ਸਾਰੀ ਕਰਾਈ ਅੰਮ੍ਰਿਤਸਰ ਜਿਹਦਾ ਜੋ ਜਿੱਥੇ ਤੁਸੀਂ ਅੱਜ ਆਏ ਹੋ ਜੋ ਨਕਸ਼ਾ ਦੇਖ ਰਹੇ ਹੋ ਇਹ ਗੁਰੂ ਅਰਜਨ ਦੇਵ ਜੀ ਦਾ ਦਿੱਤਾ ਹੋਇਆ ਹੈ ਅੱਜ ਦਾ ਉਹਨਾਂ ਨੇ ਉਹਨਾਂ ਨੂੰ ਬਾਣੀ ਕੇ ਬੋਤਾ ਸ਼ਹੀਦਾਂ ਦੇ ਸਰਤਾਜ ਸ਼ਾਂਤੀ ਦੇ ਪੁੰਜ ਕਹਾ ਜਾਂਦਾ ਹੈ ਉਹਨਾਂ ਅੰਦਰ ਬੜੀ ਆਗਿਆਕਾਰੀ ਪੁੱਤਰ ਸੀਗੇ ਤੇ ਜਿਹੜੇ ਪਿਤਾ ਜੀ ਜੋ ਵੀ ਉਹਨਾਂ ਨੂੰ ਹੁਕਮ ਦਿੰਦੇ ਸੀਗੇ ਉਹ ਸਿਰ ਮੱਥੇ ਪਰਵਾਣ ਕਰਦੇ ਸੀ ਉਹਨਾਂ ਨੇ ਸਾਰੀ ਲੋਕਾਈ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੰਦਨਾ ਕਰਕੇ ਉਹਨਾਂ ਨੂੰ ਇਹ ਕਿਹਾ ਹੈ ਕਿ ਤੁਸੀਂ ਇੰਨੇ ਲੱਡ ਲੱਗੋ ਪਰਮਾਤਮਾ ਦੀ ਪ੍ਰਾਪਤੀ ਜਿਹੜੀ ਹੈਗੀ ਹੈ ਉਹ ਤੁਹਾਨੂੰ ਹੋਏਗੀ ਇਸ ਲਈ ਅੱਜ ਦਾ ਦਿਨ ਜਿਹੜਾ ਹੈਗਾ ਗੁਰੂ ਅਰਜਨ ਦੇਵ ਜੀ ਦਾ ਅੱਜ ਪ੍ਰਕਾਸ਼ ਪੁਰਬ ਹੈ ਸਮੂਹ ਸੰਗਤਾਂ ਬੜੀ ਸ਼ਰਧਾ ਭਾਵਨਾ ਨਾਲ ਬਿਨਾਰੀਆਂ ਹਨ ਉਹ ਕਹਿੰਦੇ ਜੇ ਆਉਣਾ ਜਦੋਂ ਆਪਾਂ ਹਰਿਮੰਦਰ ਸਾਹਿਬ ਪੈਰ ਧੋ ਕੇ ਅੰਦਰ ਜਾਂਦੇ ਹਾਂ ਤਾਂ ਪੋੜੀਆਂ ਉੱਧਰ ਕੇ ਜਾਂਦੇ ਹਾਂ ਪੋੜੀਆਂ ਉੱਧਰ ਦਾ ਮਤਲਬ ਇਹ ਹੈ ਆਪਣਾ ਮਨ ਨੀਵਾ ਕਰਕੇ ਆਓ ਜਦੋਂ ਤੁਸੀਂ ਮਨ ਨੀਵਾ ਕਰਕੇ ਆਓਗੇ ਬਰਕਤਾਂ ਤੁਹਾਡੇ ਨਾਲ ਹੋਣਗੀਆਂ ਸਮੂਹ ਸੰਗਤਾਂ ਅੱਜ ਗੁਰੂ ਘਰਾਂ ਵਿੱਚ ਨਤਮਸਤਕ ਹੋ ਰਿਹਾ ਹਨ ਅਤੇ ਗੁਰੂ ਅਰਜਨ ਦੇਵ ਜੀ ਦੀ ਪ੍ਰਕਾਸ਼ਪੁਰ ਦੀਆਂ ਸੰਗਤਾਂ ਦੀਆਂ ਮਨਾਰੀਆਂ ਹਨ। ਉਹ ਭਾਈ ਮੇਰਾ ਨਾਮ ਸੁਵਿੰਦਰ ਸਿੰਘ ਪਹਿਲਾਂ ਦਾ ਵੈਕੂਲ ਖਾਲਸਾ ਵੈਕੂਲ ਜੀ। ਅਸੀਂ ਭਾਈ ਚੰਡੀਗੜ੍ਹ ਤੋਂ ਆਏ ਜੀ ਜੇਹਰਪੁਰ ਸ਼ਹਿਰ ਹੁੰਦਾ ਜੀ। ਅੱਜ ਭੰਤਨ ਸ਼੍ਰੀ ਨਤਮਸਤਕ ਹਾਂਜੀ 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 ਸਾਡਾ ਪਹਿਲਾਂ ਇੱਥੋਂ ਬਦਰ ਮੀ ਔਰ ਪਪਾ ਜੀ ਇੱਥੋਂ ਹੀ ਪਾਕਿਸਤਾਨ ਜਾਤਾ ਗਿਆ ਸੀਗਾ ਉਹਦੇ ਚੁ ਗਏ ਸੀਗੇ ਤੇ ਕੱਲ ਉਹਨਾਂ ਦੀ ਵਾਪਸੀ ਹੋਈ ਹੈ ਜੀ। ਤੇ ਅੱਜ ਬਾਬਾ ਜੀ ਦੀ ਕਿਰਪਾ ਨਾਲ ਆਪਾਂ ਵੀ ਸੰਗਤ ਲੈ ਕੇ ਪੂਰੇ ਪਰਿਵਾਰ ਤਿੰਨ ਚਾਰ ਪਰਿਵਾਰ ਲੈ ਕੇ ਇੱਥੇ ਅੱਜ ਪਹੁੰਚੇ ਆ ਜੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਪ੍ਰਕਾਸ਼ਪੁਰਾ ਪੰਜੀ ਪਾਸ਼ਾ ਜੀ ਦਾ ਜੀ ਠੀਕ ਹੈ ਬਹੁਤ ਆਨੰਦ ਆ ਰਿਹਾ ਜੀ ਬੱਚੇ ਪੂਰਾ ਸੁੱਖ ਲੈ ਰਹੇ ਮਤਲਬ ਕਿ ਕਿਨਾਂ ਨੂੰ ਸੁੱਖ ਸ਼ਾਂਤੀ ਵਾਸਤੇ ਅਸੀਂ ਅਰਦਾਸ ਕਰਦੇ ਆ ਕਿ ਬਾਬਾ ਜੀ ਹਰ 15 ਦਿਨਾਂ ਅ ਇੱਕ ਮਹੀਨੇ ਬਾਅਦ ਸਾਨੂੰ ਇੱਥੇ ਨਤਮਸਤਕ ਹੋਣ ਦਾ ਮੌਕਾ ਜ਼ਰੂਰ ਦੇਣਾ ਜੀ ਵੀ ਇੰਨਾ ਕਿ ਆਨੰਦ ਮਿਲਦਾ ਇੱਥੇ ਆ ਕੇ ਵੀ ਸਾਰਾ ਕੁਝ ਆਪਣਾ ਪਿੱਛੇ ਦਾ ਜੋ ਕਾਰੋਬਾਰ ਸਿਸਟਮ ਸਾਰਾ ਭੁੱਲ ਜਾਈਦਾ ਇਹ ਇੱਥੇ ਜੋ ਗਈ ਵੀ ਉਹਨਾਂ ਦੇ ਚਰਨਾਂ ਵਿੱਚ ਹੀ ਬਸ ਵੀ ਜੁੜੇ ਰਹਿਣਾ ਦਾ ਮਿਲਦਾ ਲੱਗਦਾ ਕਿ ਬੱਚੇ ਨੂੰ ਇਤਿਹਾਸ ਨਾਲ ਜੋੜਨਾ ਜ਼ਰੂਰੀ ਨਹੀਂ ਬਬਾਈ ਜ਼ਰੂਰੀ ਹੈ ਜੀ ਜੇ ਆਪਣੀ ਜੜ ਮਜ਼ਬੂਤ ਰੱਖਣੀ ਹੈ ਜੀ ਤਾਂ ਆਪਾਂ ਨੂੰ ਆਪਣੇ ਇਤਿਹਾਸ ਨਾਲ ਬੱਚੇ ਨੂੰ ਜੋੜ ਕੇ ਰੱਖਣਾ ਜ਼ਰੂਰੀ ਹੈ ਜੀ ਆਪਣੇ ਵਿਸ਼ੋਕੜ ਨਾਲ ਆਪਣੇ ਜੋ ਇਤਿਹਾਸ ਸਿੱਖ ਇਤਿਹਾਸ ਹੈ ਜੀ ਜੋ ਉਹਨਾਂ ਨਾਲ ਜੋੜ ਕੇ ਰੱਖਣਾ ਜ਼ਰੂਰੀ ਹੈ ਜੀ ਮੇਰਾ ਨਾਮ ਹੈ ਹਰਲੀਨ ਕੌਰ ਹੈ ਮੈਂ ਜ਼ਿਲਹੌਰ ਤੋਂ ਆਈ ਹਾਂ ਅੱਜ ਤੁਹਾਨੂੰ ਸ੍ਰੀ ਅਰਜੁਨ ਦੇਵ ਮਾਰੇ ਪ੍ਰਕਾਸ਼ ਸੁਰ ਹੈ ਤੁਹਾਨੂੰ ਸਭ ਨੂੰ ਨਮਸਕਾਰ ਮਨ ਨੂੰ ਬਹੁਤ ਸਕੂਨ ਮਿਲਦਾ ਜੀ ਉਰੇ ਆ ਕੇ ਮਨ ਨੂੰ ਬਹੁਤ ਚੰਗਾ ਲੱਗਦਾ ਹੈ ਜਦੋਂ ਉਰੇ ਦਰਬਾਰ ਸਾਹਿਬ ਆਉਂਦੇ ਆ ਤੇ ਦਰਸ਼ਨ ਕਰਦੇ ਆ ਤਾਂ ਬਹੁਤ ਚੰਗਾ ਲੱਗਦਾ ਅੰਦਰ ਤੁਸੀਂ ਇਹ ਗਏ ਸੀ ਜਿੱਮੇ ਕਿ ਨੰਗਰ ਸਾਹਿਬ ਦੀ ਸੇਵਾ ਕੀਤੀ ਹੈ ਹਾਂਜੀ ਮਤਲਬ ਥੋੜੀ ਬਹੁਤੀ ਸੇਵਾ ਕਰਾਈ ਸੀ ਹਾਂਜੀ ਕਿੰਨਾ ਸਕੂਨ ਮਿਲਦਾ ਜਦੋਂ ਅੰਦਰ ਜਨਤ ਦੀ ਮਨ ਨੂੰ ਕਿਵੇਂ ਦਾ ਅਹਿਸਾਸ ਹੁੰਦਾ ਮਨ ਨੂੰ ਐਵੇਂ ਲੱਗਦਾ ਜਿਵੇਂ ਤੁਸੀਂ ਸ਼ਹਿਰੋਂ ਤੋਂ ਸਾਰੇ ਪਾਸੇ ਦੀ ਛੱਡ ਕੇ ਰੱਬ ਦੇ ਕੋਲ ਮਤਲਬ ਉਹਨਾਂ ਦੇ ਲੈਕ ਕੋਲ ਆਗੇ ਉਹ ਗੱਲ ਕਰ ਰਹੇ ਉਹਨਾਂ ਦਾ ਸ਼ਹੀਦਾਂ ਦੇ ਸਤਾ ਸ਼੍ਰੀ ਗੁਰੂ ਅਰਜਨ ਦੇਵ ਜੀ ਜੋ ਕਿ ਸਿੱਖਾਂ ਦੇ ਪਹਿਲੇ ਸ਼ਹੀਦ ਗੁਰੂ ਸਨ ਅੱਜ ਉਹਨਾਂ ਦਾ ਪ੍ਰਕਾਸ਼ ਪੁਰਬ ਹੈ ਅਤੇ ਉਹਨਾਂ ਦੇ ਪ੍ਰਕਾਸ਼ ਪੁਰਬ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਸਤਿਗੰਕ ਸ਼੍ਰੀ ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਪਹੁੰਚ ਰਹੀਆਂ ਹਨ ਤੁਹਾਨੂੰ ਅੰਦਾਜ਼ਾ ਦਿਓ ਕਿ ਸੰਗਤਾਂ ਦੇ ਵੱਲੋਂ ਸਤਿਗੰਕ ਸ਼੍ਰੀ ਦਰਬਾਰ ਸਾਹਿਬ ਵਿੱਚ ਮੱਥਾ ਟੇਕ ਕੇ ਗੁਰਬਾਣੀ ਕੀਰਤਨ ਸਰਵਣ ਕੀਤਾ ਜਾ ਰਿਹਾ ਹੈ ਅਤੇ ਸੰਗਤਾਂ ਸਤਿਗੰਕ ਸ਼੍ਰੀ ਦਰਬਾਰ ਸਾਹਿਬ ਦੇ ਪਵਿੱਤਰ ਸਰੋਵਰ ਦੇ ਇਸ਼ਨਾਨ ਵੀ ਕਰ ਰਹੀਆਂ ਹਨ ਇਸੇ ਦੌਰਾਨ ਸਤਿਗੁਰਾਂ ਦੀ ਦਰਬਾਰ ਸਾਹਿਬ ਮੱਥਾ ਟੇਕਣ ਆਈ ਸੰਤਾਂ ਨੇ ਸਾਡੇ ਤੈਨਾਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਅੱਜ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਗੁਰਪੁਰਬ ਹੈ ਅਤੇ ਅੱਜ ਦੇ ਦਿਨ ਉਹ ਦਰਬਾਰ ਸਾਹਿਬ ਵਿੱਚ ਮੱਥਾ ਟੇਕ ਕੇ ਉਹਨਾਂ ਦੇ ਵੱਲੋਂ ਸਰਬੱਤ ਦੇ ਭਲੇ ਦੀ ਅਰਦਾਸ ਕਰਕੇ ਆਪਣੇ ਆਪ ਨੂੰ ਸੁਭਾਗੈਸ਼ਾਲੀ ਸਮਝਿਆ ਜਾ ਰਿਹਾ ਹੈ ਉਹਨਾਂ ਨੇ ਦੱਸਿਆ ਕਿ ਸਾਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਦੱਸੇ ਹੋਏ ਮਾਰਗ ਤੇ ਚੱਲਣ ਦੀ ਲੋੜ ਹੈ अज धन धन श्री गुरु अर्जुन देव महाराज प्रकाश पुरुष संतान में ਅੱਜ ਦਾ ਦਿਨ ਬਹੁਤ ਮਹਾਨ ਦਿਨ ਹੈ ਅੱਜ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ 1563 ਈਸਵੀ ਵਿੱਚ ਗੋਇੰਦਵਾਲ ਸਾਹਿਬ ਵਿਖੇ ਪਿਤਾ ਰਾਮਦਾਸ ਦੀ ਮਾਤਾ ਭਾਨੀ ਦੀ ਕੁੱਖੋਂ ਅਵਤਾਰਧਾਰਿਆ ਹੈ ਸਮੂਹ ਸੰਗਤਾਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਹੋਵੇ ਕਿੰਨੇ ਚੌਕਿਸ ਮੁੱਤਜੇ ਸੰਗਤਾਂ ਅੱਜ ਪਵਿੱਤਰ ਸਰੋਵਰ ਦੇ ਕੀਰਤਨ ਵੀ ਕਰ ਰਹੀਆਂ ਨੇ ਔਰ ਆਪਣੇ ਘਰਾਂ ਨੂੰ ਜਿਹੜੀ ਕੇਸਰਬੱਧ ਪੜੀ ਅਰਦਾਸ ਕੀਤੀ ਹੈ ਇਹ ਉਹ ਥਾਨ ਹੈ ਡਿੱਠੇ ਸੱਬੇ ਥਾਵ ਨਹੀਂ ਤੁਜੇ ਆ ਇਹ ਹਰਮੰਦਰ ਸਾਹਿਬ ਦੀ ਉਹ ਸਾਰੀ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਕਰਾਈ ਹੈ ਇਹਦੇ ਚਾਰ ਦਰਵਾਜ਼ੇ ਰੱਖੇ ਗਏ ਹਨ ਚਾਰ ਦਰਵਾਜ਼ਾ ਮਤਲਬ ਹੈ ਕੋਈ ਜਾਤ